ਸੋ ਅਸੀਂ ਸੇਵਾ ਕਰਨ ਜਾ ਰਹੇ ਹਾਂ ਤੇ ਪਿੰਡਾਂ 'ਚ, ਤੇ ਰਸਤੇ 'ਚ ਨਾ ਇੱਕ ਐਕਸੀਡੈਂਟ ਹੋਇਆ ਪਿਆ। ਐਕਸੀਡੈਂਟ ਹੋਇਆ ਪਿਆ, ਕੋਈ ਕੁੱਤਾ ਵੱਜਿਆ ਕਿਸੇ ਬਾਈਕ ਦੇ ਵਿੱਚ ਤੇ ਦੋ ਬੇਟੀਆਂ ਸੀ ਤੇ ਇੱਕ ਬੱਚਾ ਸੀ ਕੋਈ, ਹਨਾ, ਤਿੰਨ ਸੀ। ਤੇ ਉਹਨੂੰ ਨਾ ਦੰਦਲ ਪਈ ਹੋਈ, ਦੰਦਲ ਪਈ ਹੋਈ, ਸਿਰ 'ਚ ਸੱਟ ਵੱਜੀ ਹੋਈ। ਅਸੀਂ ਲੰਘ ਰਹੇ ਸੀ ਤੇ ਵਾਇਰਲੈਸ ਤੇ ਮੈਸੇਜ ਆਇਆ ਗਨਮੈਨ ਵਾਲੇ ਗੱਡੀਆਂ 'ਚ ਵੀ ਰਸਤੇ 'ਚ ਨਾ ਐਕਸੀਡੈਂਟ ਹੋਇਆ ਪਿਆ, ਕੀ ਕਰਨਾ ਜੀ? ਮੈਂ ਕਿਹਾ ਯਾਰ ਗੱਡੀਆਂ ਰੋਕੋ। ਤੇ ਗੱਡੀਆਂ ਰੋਕੀਆਂ, ਅਸੀਂ ਉਹਨਾਂ ਨੂੰ ਚੱਕ ਕੇ ਸਿੱਧਾ ਆਪਦੀ ਗਨਮੈਨ ਵਾਲੀ ਗੱਡੀ 'ਚ ਅਸੀਂ ਉਹਨਾਂ ਨੂੰ ਹਸਪੀਟਲ ਭੇਜਿਆ। ਤੇ ਮੈਨੂੰ ਜੋ ਚੀਜ਼ ਵਧੀਆ ਲੱਗੀ ਹੁੰਦਲ ਵੀਰੇ, ਹੈ ਹੁੰਦਲ ਸਾਹਿਬ?
ਹਾਂਜੀ, ਹਾਂਜੀ ਵੀਰੇ।
ਜਦੋਂ ਕੁੜੀ ਨੂੰ ਚੱਕਿਆ, ਗੱਡੀ 'ਚ ਬਿਠਾਇਆ, ਮੈਂ ਚੱਕ ਕੇ ਆਪ ਰੱਖਿਆ ਗੱਡੀ 'ਚ। ਤੇ ਜਦੋਂ ਕੁੜੀ ਨੂੰ ਗੱਡੀ 'ਚ ਮੈਂ ਰੱਖਿਆ ਤੇ ਉਹਨੂੰ ਹੋਸ਼ ਆਈ, ਉਹ ਕਹਿੰਦੀ, "Oh my God, oh my God," we surprise ਹੋ ਗਈ ਹੈ ਨਾ ਵੀ Mankirt Aulakh ਨੇ ਮੈਨੂੰ ਵੀ ਹਨਾ ਯਾਰ ਸ਼ੁਕਰ ਦਾਤਿਆ ਵਾਹਿਗੁਰੂ, ਇੰਨੇ ਜੋਗੇ ਅੱਜ ਜਿੱਥੇ ਆ ਜੋ ਆ, ਉਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਉਹਦੇ ਸੱਚੇ ਪਾਤਸ਼ਾਹ ਵਾਹਿਗੁਰੂ ਦੀ ਬਦੌਲਤ ਤੇ ਆ ਪੰਜਾਬ ਦੀ ਬਦੌਲਤ, ਇਹ ਇੰਡੀਆ, ਸਾਡੇ ਜਿੰਨੇ ਪੰਜਾਬੀ ਸਾਡੇ ਬਾਹਰਲੇ ਦੇਸ਼ਾਂ 'ਚ ਇੱਥੇ ਵਸ ਰਹੇ ਨੇ, thank you ਤੁਹਾਡਾ ਸਾਰਿਆਂ ਦੀ। ਪੰਜਾਬ ਦੇ ਬੱਚੇ ਪੰਜਾਬ ਨਾਲ ਆ, ਪਰਵਾਹ ਨਹੀਂ ਕਰਨੀ, ਜਿੰਨੇ ਜੋਗੇ ਆ ਜੋ ਆ।